ਨਮਸਤੇ ਆਚਾਰਯ ਜੀ, ਮੇਰਾ ਨਾਮ ਸੀਮਾ ਹੈ। ਮੈਂ ਸਿਵਲ ਹਸਪਤਾਲ ਵਿੱਚ ਡਾਕਟਰ ਵਜੋਂ ਕੰਮ ਕਰ ਰਹੀ ਹਾਂ। ਮੇਰਾ ਪ੍ਰਸ਼ਨ ਚੈਪਟਰ 85 beyond forgiveness ਨਾਲ ਜੁੜਿਆ ਹੋਇਆ ਹੈ। ਕਈ ਵਾਰੀ ਸਾਡੇ ਨਾਲ ਕੁਝ ਅਜਿਹੀਆਂ ਗੱਲਾਂ ਹੋ ਜਾਂਦੀਆਂ ਹਨ ਜੋ ਅਸੀਂ ਚੰਗੀ ਤਰ੍ਹਾਂ ਪਕੜ ਲੈਂਦੇ ਹਾਂ ਤੇ ਦੂਜਿਆਂ ਨੂੰ ਮਾਫ ਨਹੀਂ ਕਰ ਸਕਦੇ। ਕਈ ਵਾਰੀ ਅਸੀਂ ਆਪਣੇ ਆਪ ਨੂੰ ਵੀ ਕੁਝ ਗੱਲਾਂ ਲਈ ਮਾਫ ਨਹੀਂ ਕਰ ਸਕਦੇ। ਸਰ, ਅਸੀਂ ਕਿਵੇਂ forgetfulness ਤੋਂ ਪਰੇ ਪਹੁੰਚ ਸਕਦੇ ਹਾਂ?
ਉਹੀ ਗੱਲ ਆ, ਦੂਜਿਆਂ ਨੂੰ ਰੱਬ ਬਣਾਉਣਾ ਛੱਡੋ। ਉਹਨਾਂ ਨੂੰ ਇੰਨਾ ਵੱਡਾ ਕਿਵੇਂ ਮੰਨ ਲਿਆ ਕਿ ਉਹ ਤੁਹਾਨੂੰ ਇੰਨਾ ਵੱਡਾ ਜ਼ਖਮ ਦੇ ਗਏ? ਜੇ ਤੁਹਾਨੂੰ ਇੰਨਾ ਜ਼ਿਆਦਾ ਦਰਦ ਹੋਇਆ ਕਿ ਤੁਸੀਂ ਭੁਲਾ ਹੀ ਨਹੀਂ ਸਕੇ, ਤਾਂ ਜਿਸਨੇ ਇਹ ਦਰਦ ਦਿੱਤਾ ਉਹ ਵੀ ਤੁਹਾਡੇ ਲਈ ਬਹੁਤ ਵੱਡਾ ਹੋ ਗਿਆ। ਤਾਂ ਫਿਰ ਕੀ ਹੋਇਆ? ਕਿਸੇ ਨੇ ਤੁਹਾਨੂੰ ਚੋਟ ਮਾਰੀ ਤੇ ਤੁਸੀਂ ਉਸ ਨੂੰ ਰੱਬ ਬਣਾ ਲਿਆ, ਤੇ ਉਹ ਵੀ ਕਿਸ ਨੂੰ? ਜਿਸ ਨੇ ਤੁਹਾਨੂੰ ਸੱਟ ਮਾਰੀ। ਜੇ ਕੋਈ ਤੁਹਾਨੂੰ ਪਿਆਰ ਦੇਵੇ ਤੇ ਤੁਸੀਂ ਉਸ ਨੂੰ ਰੱਬ ਮੰਨ ਲਓ, ਕੁਝ ਹੱਦ ਤੱਕ ਸਮਝ ਆਉਂਦੀ ਹੈ ਗੱਲ। ਕੋਈ ਤੁਹਾਨੂੰ ਜ਼ਿੰਦਗੀ ਦੇਵੇ ਤਾਂ ਵੀ ਚਲੋ ਠੀਕ ਹੈ, ਪਰ ਜੋ ਤੁਹਾਨੂੰ ਦੁੱਖ ਦੇ ਰਿਹਾ ਉਸ ਨੂੰ ਹੀ ਰੱਬ ਮੰਨ ਲੈਣਾ, ਇਹ ਕਿਹੋ ਜਿਹਾ ਕੰਮ ਹੈ? ਉਹ ਤਾਂ ਪੂਜਣਯੋਗ ਹੋ ਗਿਆ। ਉਸ ਦੀ ਹੀ ਅਰਾਧਨਾ ਕਰ ਰਹੇ ਹੋ, ਸਾਧਨਾ ਕਰ ਰਹੇ ਹੋ, ਯਾਦ ਕਰ ਰਹੇ ਹੋ। ਅਜਿਹਾ ਜ਼ਖਮ ਦਿੱਤਾ ਜੋ ਭਰਨ ਵਾਲਾ ਨਹੀਂ। ਇਹ ਤਾਂ ਆਪਣੀ ਬੇਇੱਜ਼ਤੀ ਹੈ। ਇੱਕ ਵਾਰ ਤਾਂ ਉਹ ਚੋਟ ਮਾਰ ਗਿਆ, ਉੱਤੋਂ ਅਸੀਂ ਉਸ ਦੀ ਪੂਜਾ ਕਰ ਰਹੇ ਹਾਂ। ਹਰ ਬੰਦਾ ਇਸ ਯੋਗ ਨਹੀਂ ਹੁੰਦਾ ਕਿ ਉਸ ਨੂੰ ਆਪਣੇ ਮਨ ਵਿੱਚ ਥਾਂ ਦਿੱਤੀ ਜਾਵੇ। ਜਦੋਂ ਉਹ ਚਲਾ ਗਿਆ ਤੇ ਚੋਟ ਦੇ ਗਿਆ, ਤਾਂ ਫਿਰ ਯਾਦ ਕਿਉਂ ਕਰਦੇ ਹੋ? ਪਰ ਸਾਡੀਆਂ ਸੋਚਾਂ ਵਿੱਚ ਇਹੀ ਹੁੰਦਾ ਕਿ ਉਸਨੇ ਸੱਟ ਮਾਰੀ ਸੀ, ਹੁਣ ਬਦਲਾ ਵੀ ਲੈਣਾ ਹੈ, ਇਸ ਲਈ ਯਾਦ ਰੱਖਦੇ ਹਾਂ। ਪਰ ਇਹ ਉਲਟ ਹੋਣਾ ਚਾਹੀਦਾ। ਮਨ ਇੱਕ ਮੰਦਰ ਵਰਗਾ ਹੈ, ਇੱਕ ਸਾਫ਼ ਸੁਥਰੀ ਥਾਂ। ਇੱਥੇ ਉਹਨਾਂ ਨੂੰ ਰੱਖੋ ਜੋ ਤੁਹਾਨੂੰ ਉਚਾਈ ਵੱਲ ਲੈ ਜਾਂਦੇ ਹਨ, ਅਤੇ ਫਿਰ ਅਸੀਂ ਗੱਲ ਕਰਦੇ ਹਾਂ ਮਾਫ ਕਰਨ ਦੀ। ਪਰ ਮਾਫ ਕਰਨਾ ਕੁਝ ਨਹੀਂ ਹੁੰਦਾ, ਭੁਲਾਉਣਾ ਹੁੰਦਾ ਹੈ। ਮਾਫ ਕੀਤਾ ਨਹੀਂ ਜਾਂਦਾ, ਭੁਲਾ ਦਿੱਤਾ ਜਾਂਦਾ ਹੈ। ਉਹ ਅਜਿਹਾ ਵਿਅਕਤੀ ਸੀ ਹੀ ਨਹੀਂ ਜੋ ਯਾਦ ਕਰਨ ਯੋਗ ਹੋਵੇ। ਮੈਂ ਤੁਹਾਨੂੰ ਮਾਫ ਨਹੀਂ ਕੀਤਾ, ਮੈਂ ਭੁਲਾ ਦਿੱਤਾ। ਤੁਹਾਡੇ ਲਈ ਇਹੀ ਠੀਕ ਸੀ, ਨਾ ਕਿ ਮਾਫ ਕੀਤਾ ਜਾਵੇ, ਸਗੋਂ ਭੁਲਾ ਦਿੱਤਾ ਜਾਵੇ। ਭੁਲਾਣਾ ਸਿੱਖੋ। ਇਹ ਮਨ ਕੋਈ ਵੱਡੀ ਥਾਂ ਨਹੀਂ ਹੈ। ਇੱਥੇ ਗੰਦ ਪਾਇਆ ਜਾਵੇ ਤਾਂ ਚੰਗੀਆਂ ਚੀਜ਼ਾਂ ਨਿਕਲ ਜਾਣਗੀਆਂ, ਇੰਨਾ ਕੁ ਤਾਂ ਹੈ।